ਦੋਸਤੋ, ਅੱਜ ਬਹੁਤ ਵਿਲੱਖਣ ਚੀਜ਼ ਤੁਹਾਨੂੰ ਦਿਖਾਲਣ ਲੱਗੇ ਆ, ਕਪਲਾ ਗਾਂ, ਜਿਹਦੇ ਚਾਰ ਕੰਨ ਆ। ਹਿੰਦੂ ਧਰਮ ਗ੍ਰੰਥਾਂ ਵਿੱਚ ਇਹਦੀ ਬਹੁਤ ਮਾਨਤਾ ਆ। ਸੋ ਉਹ ਚੀਜ਼ ਸਾਡੇ ਨਗਰ ਵਿੱਚ ਵੀ ਮੌਜੂਦ ਸੀ, ਮੈਨੂੰ ਪਤਾ ਲੱਗਾ ਸੀ, ਮੈਂ ਕਿਹਾ ਚਲੋ ਤੁਹਾਨੂੰ ਦਿਖਾਲ ਦਈਏ, ਕਿਉਂਕਿ ਇਹ ਜਿਹੜੀਆਂ ਅ, ਵਿਲੱਖਣ ਚੀਜ਼ਾਂ ਹੁੰਦੀਆਂ, ਜਿਹੜੀਆਂ ਖਾਸ ਚੀਜ਼ਾਂ ਹੁੰਦੀਆਂ, ਉਹ ਦੇਖਣੀਆਂ ਬਹੁਤ ਜ਼ਰੂਰੀ ਹੁੰਦੀਆਂ, ਜਿਨ੍ਹਾਂ ਬਾਰੇ ਸਾਨੂੰ ਨੌਲੇਜ ਨਹੀਂ ਹੁੰਦੀ, ਅਸੀਂ ਘਰ ਬੈਠੇ ਉਹਨਾਂ ਬਾਰੇ ਗਿਆਨ ਲੈ ਸਕਦੇ ਹਾਂ। ਸੋ ਤੁਹਾਨੂੰ ਦਿਖਾਲਦੇ ਹਾਂ। ਆਹ ਗਾਂ ਆ ਜੀ, ਕਪਲਾ ਗਾਂ। ਇਹਦੇ ਦੇਖ ਲਓ, ਆਹ ਚਾਰ ਕੰਨ ਆ। ਆਹ ਦੇਖ ਲਓ, ਆਹ ਚਾਰ ਕੰਨ ਆ ਇੱਧਰ ਵੀ ਤੇ ਆਹ ਇੱਧਰ ਵੀ। ਆਹ ਦੇਖੋ, ਚਾਰ ਕੰਨ ਆ ਇਸ ਗਾਂ ਦੇ। ਤੇ ਹੁਣ ਮੈਂ ਤੁਹਾਡੀ ਗੱਲ ਕਰਾਉਣਾ ਹੈ ਇਸ ਗਾਂ ਦੇ ਮਾਲਕ ਨਾਲ। ਸਤਿ ਸ਼੍ਰੀ ਅਕਾਲ ਪ੍ਰਧਾਨ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਪ੍ਰਧਾਨ ਸਾਹਿਬ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇਹ ਗਾਂ ਰੱਖੇ ਨੂੰ?
ਗਾਂ ਲਗ ਦਸ ਸਾਲ ਹੋ ਗਏ ਜੀ।
ਦਸ ਸਾਲ ਹੋ ਗਏ?
ਹਾਂਜੀ।
ਤੇ ਅਹ, ਕਿੰਨੇ ਕੁ ਸੂਏ ਦਿੱਤੇ ਇਹਨੇ?
ਸੂਏ ਚਾਰ ਪੰਜ ਦਿੱਤੇ ਜੀ।
ਚਾਰ ਪੰਜ ਦਿੱਤੇ।
ਹਾਂਜੀ।
ਤੇ ਇਹਦੀ ਹੋਰ ਕੀ ਖਾਸੀਅਤ ਆ ਕਪਲਾ ਹੋਣ ਦੇ ਨਾਲ?
ਖਾਸੀਅਤ ਕਪਲਾ ਹੈ ਜੀ, ਕਾਲਾ ਕਾਲੇ ਰੰਗ ਦੀ, ਇੱਕੋ ਰੰਗ ਦੀ ਗਾਂ ਆ, ਕਪਲਾ ਗਾਂ ਆ, ਸਿੰਗ ਨਾਲ ਆ, ਕੋਈ ਜਿੱਦਾਂ ਪਰਮਾਤਮਾ ਭੇਜੀ ਉੱਤੇ ਚੀਜ਼ ਹੈ।
ਮਤਲਬ ਕੋਈ ਚੀਜ਼ ਤੁਸੀਂ ਸਿੰਘ ਸੁੰਗ ਵੀ ਨਹੀਂ ਦਿਖਾਏ?
ਨਾ ਸਿੰਘ ਦਾ ਅੱਗੇ ਹਿੰਦ ਅੱਗੇ ਜਾਂਦੀ, ਇੱਥੇ ਜਾਂਦੀ ਵੀ ਇੱਥੇ ਲਈ ਜਾਂਦੀ।
ਅੱਛਾ, ਤੁਸੀਂ ਇਦਾਂ ਹੀ ਲੈ ਕੇ ਆਂਦੀ ਆ ਮਤਲਬ, ਹਨਾ? ਦੋਸਤੋ, ਆ ਗਾਂ ਆ ਕਪਲਾ ਗਾਂ। ਤੇ ਤੁਹਾਡੇ ਕੋਲ ਬੰਦੇ ਕੋਈ ਆਏ ਨਹੀਂ ਵੀ ਸਾਨੂੰ ਇਹ ਗਾਂ?
ਬੰਦੇ ਬਹੁਤ ਆਏ, ਬੰਦੇ ਬਹੁਤ ਆਏ, ਪੰਜ ਲੱਖ ਰੁਪਏ ਦਿੰਦੇ ਮੈਨੂੰ, ਪੰਜ ਲੱਖ। ਮੈਂ ਵੇਚਦਾ ਨਹੀਂ ਗਾਂ ਜੀ, ਇੱਦਾਂ ਹੀ ਰਹੂਗੀ ਸਾਰੀ ਜ਼ਿੰਦਗੀ ਇਹ।
ਇਹ ਮਤਲਬ ਇਦਾਂ ਹੀ ਰਹੂਗੀ।
ਹਾਂ।
ਤੇ ਇਹਦੀ ਖਾਸੀਅਤ ਕੀ ਹੁੰਦੀ ਆ, ਮਤਲਬ ਇਹ- ਉਹ ਵੀ ਅ, ਸਾਡੇ ਸਰੋਤਿਆਂ ਨੂੰ ਦੱਸ ਦਿਓ ਜੀ।
ਕਪਲਾ ਗਾਂ ਵਾ, ਕਾਲਾ ਰੰਗ, ਇੱਕੋ ਰੰਗਾਂ ਨਾਲ, ਸਿੰਗ ਨਹੀਂ ਦਾਗੇ, ਗੁੱਲਾ ਥਣ ਲੱਗਾ, ਜਿੱਦਾਂ ਇਹ ਪਰਮਾਤਮਾ ਭੇਜੀ ਉਦਾਂ ਜੀ ਆ ਇਹ।
ਨਹੀਂ, ਇਹ ਮਤਲਬ ਇਹਦੀ ਖਾਸੀਅਤ ਕੀ, ਮਤਲਬ ਜਿਹੜੇ ਘਰ ਵਿੱਚ ਇਹ ਹੋਵੇ?
ਖਾਸੀਅਤ ਇਹ ਆ ਵੀ ਜਿੱਦਾਂ ਜੇ ਬੱਚਾ ਨਾ ਹਿੰਦੂ ਹਿੰਦੂ ਧਰਮ ਬੱਚਾ ਨਾ ਹੁੰਦਾ, ਇਹ ਮਾਨਸੀ ਜਾਂਦੀ ਗਾਂ ਜੀ।
ਮਾਨਸੀ ਮਤਲਬ?
ਇਹ ਦਾਨ ਕੀਤੀ ਜਾਂਦੀ ਗਾਂ ਮੰਦਰਾਂ 'ਚ।
ਅੱਛਾ, ਫੇ ਫੇ ਇਸ ਗਾਂ ਨੂੰ ਮੰਦਿਰ ਵਿੱਚ ਦਾਨ ਕੀਤਾ ਜਾਂਦਾ ਆ।
ਦਾਨ ਕੀਤਾ, ਹਾਂ, ਮਨ ਤੇ ਪੂਜਾ ਕਰਕੇ ਮਨ ਦੇ ਨੂੰ ਤਾਂ ਬੱਚਾ ਹੁੰਦਾ।
ਤੇ ਅੱਜ ਤੱਕ ਤੁਹਾਡੇ ਕੋਲ ਆਏ ਵੀ ਹੁਣੇ ਬੰਦੇ ਕਹਿਣ?
ਬਹੁਤ ਬੰਦੇ ਆਏ, ਮੈਂ ਵੇਚਦਾ ਜੀ।
ਤੇ ਕਿੰਨੇ ਕ ਪੈਸੇ ਮਤਲਬ ਤੁਹਾਨੂੰ ਆਫਰ ਆ ਚੁੱਕੇ?
ਪੈਸੇ ਬਹੁਤ ਆਂਦੇ, ਪੈਸੇ ਪੈਸੇ ਕਿਹੜੇ ਮੈਂ ਵੇਚਦਾ ਨਹੀਂ।
ਨਹੀਂ, ਉਹਦਾ ਆਫਰ ਕਿੰਨੇ ਕੁ ਬੰਦੇ?
ਪੰਜ ਲੱਖ ਰੁਪਏ ਹੁੰਦਾ ਕਹਿ ਰਿਹਾ।
ਅੱਛਾ, ਵੀ ਸਾਨੂੰ ਦੇ ਦੇ ਇਹਦੇ ਪੰਜ ਲੱਖ ਰੁਪਈਆ।
ਹਾਂ, ਹਾਂਜੀ ਹਾਂਜੀ ਹਾਂਜੀ।
ਦੋਸਤੋ, ਇੱਕ ਵਾਰੀ ਫੇਰ ਇੱਕ ਗਾਂ ਦੇਖ ਲਓ, ਕਪਲਾ ਗਾਂ ਆ।
ਕਪੜਾ ਗਾ ਗੁੱਲਾ ਥਣ ਲੱਗਾ ਜਿੱਦਾਂ ਸਿੰਘ ਵੀ ਹੁੰਦੇ ਆ।
ਆਹ ਦੇਖ ਲਓ, ਆਹ ਕੰਨ ਆ ਇਹਦੇ। ਇਹ ਕਹਿੰਦੇ ਆ ਵੀ ਹਿੰਦੂ ਧਰਮ ਵਿੱਚ ਜਿੱਦਾਂ ਜਿਨ੍ਹਾਂ ਦੇ ਜਿੱਦਾਂ ਮਤਲਬ ਬੱਚਾ ਨਾ ਹੁੰਦਾ ਹੋਵੇ ਅਹ ਜਾਂ ਮਤਲਬ ਅਹ ਜਿਨ੍ਹਾਂ ਦੇ ਘਰ ਜੇ ਇਹ ਗਾਂ ਹੋਵੇ, ਉੱਥੇ ਦੁੱਧ ਪੁੱਤ ਅਹ ਹੁੰਦਾ ਆ।
ਰਾਹ ਚੱਲਦੀ
ਤੇ ਕਈ ਜਿਹੜੀਆਂ ਗਊਸ਼ਾਲਾ ਆ ਜਿਹੜੀਆਂ ਹਿੰਦੂ ਧਰਮ ਨਾਲ ਸੰਬੰਧਿਤ ਆ, ਉੱਥੇ ਜੇ ਕਿਤੇ ਇਦਾਂ ਦੀ ਉਹਨਾਂ ਨੂੰ ਗਾਂ ਮਿਲ ਜਵੇ ਤਾਂ ਉਹ ਬੜੀ ਉਹਦੀ ਸਾਂਭ ਸੰਭਾਲ ਰੱਖਦੇ ਆ। ਜਿੱਦਾਂ ਮਤਲਬ ਪਿੰਡ ਵਿੱਚ ਜਿੱਦਾਂ ਇੱਕ ਸਰਪੰਚ ਨਹੀਂ ਹੁੰਦਾ ਵੀ ਥਾਣੇ ਵਿੱਚ ਸਰਪੰਚ ਨੂੰ ਵੱਖਰੀ ਵਧੀਆ ਕੁਰਸੀ ਮਿਲਦੀ ਆ, ਉਹ ਹਿਸਾਬ ਕਿਤਾਬ ਇਹਦਾ ਹੁੰਦਾ, ਇਹਦੀ ਪੂਰੀ ਮਾਨਤਾ ਹੁੰਦੀ ਆ। ਤੇ ਅਹ, ਪ੍ਰਧਾਨ ਸਾਹਿਬ, ਅਹ, ਕਿੰਨੇ ਸੂਏ ਦਿੱਤੇ ਨੇ?
ਪੰਜ ਛੇ ਦੇ।
ਤੇ ਇਦਾਂ ਦਾ ਬੱਚਾ ਕੋਈ ਪਹਿਲਾਂ ਵੀ ਆਇਆ?
ਇੱਕ ਬੱਚਾ ਆਇਆ ਸੀ, ਮਰ ਗਿਆ।
ਮਤਲਬ ਇਦਾਂ ਦਾ ਹੀ ਚਾਰ ਕੰਨਾਂ ਵਾਲਾ?
ਏਦਾਂ ਬਸ ਚਾਰ ਕੰਨਾਂ, ਹਾਂ, ਬੱਚਾ ਆਇਆ ਸੀ, ਮਰ ਗਿਆ।
ਮਤਲਬ ਬਿਮਾਰ ਹੋ ਗਿਆ ਸੀ?
ਨਿੱਕਾ ਹਾਂ, ਨਿੱਕਾ ਜਿਹਾ ਸੀ।
ਤੇ ਅੱਗੇ ਇਹ ਸੂਣ ਵਾਲੀ ਆ?
ਹਾਂ, ਸੂਣ ਵਾਲੀ, ਸੂਣ ਵਾਲੀ, ਹਾਂਜੀ।
ਤੇ ਇਹਨੂੰ ਮਤਲਬ ਜੇ ਸੂ ਪਈ, ਜੇ ਇਦਾਂ ਦਾ ਬੱਚਾ ਕੋਈ ਆਇਆ, ਉਹਦੀ ਤੁਸੀਂ ਪੂਰੀ,
ਪਾਣਾ ਹੀ ਪੜਨੇ ਦੇਣਾ ਨਹੀਂ, ਪੂਰੀ ਮਾਨਤਾ ਕਰਾਂਗੇ ਉਹਦੀ। ਹਾਂਜੀ, ਪੂਰੀ ਸੰਭਾਲ ਸਾਂਭ ਸੰਭਾਲ ਕਰਨਾ ਪੂਰੀ।
ਹਾਂ, ਪੂਰੀ ਉਹਦੀ ਜਿੱਦਾਂ। ਤੇ ਇਹ ਤੁਹਾਨੂੰ ਹੋਰ ਕੀ ਲੱਗਦਾ ਇਹਦੇ ਵਿੱਚ ਕੀ ਖਾਸੀਅਤ ਆ?
ਜੀ। ਮਹਾਰਾਜ ਮਹਾਰਾਜ ਕਿਰਪਾ, ਦੁੱਧ ਦੁੱਧ ਦੀ ਕਮੀ ਨਹੀਂ ਆਈ ਜਦ ਦੀ ਗਾਂ ਆਈ ਇਹ।
ਮਤਲਬ ਜਿੱਦਣ ਦੀ ਇਹ ਗਾਂ ਘਰ 'ਚ ਆ ਮਤਲਬ।
ਹਾਂ, ਦੁੱਧ ਪੱਤੀ ਬਹੁਤ, ਮਹਾਰਾਜ ਕਿਰਪਾ।
ਦੋਸਤੋ, ਇਹ ਚੀਜ਼ਾਂ ਜਿਹੜੀਆਂ ਨਾ ਅਹ, Punjab ਵਿੱਚ। ਇਹ ਤੁਹਾਨੂੰ ਤਾਂ ਤਾਂ ਦਿਖਾ ਲੈਣੀਆਂ ਜ਼ਰੂਰੀ ਆ, ਕਿਉਂਕਿ ਜਿਹੜੀ ਚੀਜ਼ ਦਾ ਆਪਾਂ ਨੂੰ ਪਤਾ ਨਹੀਂ ਹੁੰਦਾ, ਕਿਉਂਕਿ ਮੈਨੂੰ ਮੇਰੇ ਲਈ ਵੀ ਇਹ ਚੀਜ਼ ਨਵੀਂ ਸੀ। ਜਿਹੜੀਆਂ ਚੀਜ਼ਾਂ ਨਵੀਆਂ ਮੈਨੂੰ ਪਤਾ ਲੱਗਦਾ, ਮੈਂ ਕੋਸ਼ਿਸ਼ ਕਰਦਾ ਉਹਨਾਂ ਵੀ ਤੁਹਾਡੇ ਤੱਕ ਉਹ ਪਹੁੰਚਾਈਆਂ ਜਾਣ।
ਇਹਦਾ ਨਾਮ ਵੀ ਮੈਂ ਜੱਸਾ ਮੁੰਡਾ ਨਾਮ ਵੀ ਲੈ ਕੇ ਆਇਆ ਤਿੰਨ ਹਜ਼ਾਰ ਰੁਪਏ ਦਾ ਕਪਲਾ ਗਾਂ ਦਾ।
ਇਹ ਉੱਥੇ ਮੇਲਾ ਹੋਇਆ ਸੀ ਕੋਈ?
ਸਮਾਨਾਮਾ ਆਹ ਮੇਲਾ ਮੇਲਾ ਹਾਂ, ਤਿੰਨ ਹਜ਼ਾਰ ਰੁਪਏ ਨਾਮ ਲੈ ਜੱਸਾ ਬਣੇ ਬੋਰੀ ਤਿੰਨ ਹਜ਼ਾਰ ਰੁਪਏ। ਕਪਲਾ ਗਾਂ।
ਤਿੰਨ ਹਜ਼ਾਰ ਰੁਪਈਆ ਉਹਨੂੰ ਮਤਲਬ ਉੱਥੇ ਉਦਾਂ ਲੈ ਕੇ ਗਿਆ ਸੀ, ਮਤਲਬ ਆਹ ਸਾਡੇ ਚਾਰ ਕੰਨਾਂ ਵਾਲੀ ਗਾਂ ਆ।
ਹਾਂ, ਉਹ ਦਹਾਲ ਦਹਾਲ ਦਹਾਲਣ ਦਾ ਹੀ ਬਸ। ਹਾਂ ਬਸ, ਹਾਂ ਹਾਂ ਹਾਂ, ਚਾਰ ਕਰਨਾ।
ਦੋਸਤੋ, ਇਸ ਗਾਂ ਨੂੰ ਜਿੱਦਾਂ ਮੈਂ ਸਪੈਸ਼ਲ ਪ੍ਰਾਈਜ਼ ਵੀ ਦਿੱਤਾ ਗਿਆ, ਸਾਡੇ ਲਾਗੇ ਮੇਲਾ ਸੀਗਾ, ਪ੍ਰਧਾਨ ਸਾਹਿਬ ਦੱਸਦੇ ਆ ਵੀ ਉੱਥੇ ਇਹਨੂੰ ਸਪੈਸ਼ਲ ਤਿੰਨ ਹਜ਼ਾਰ ਰੁਪਈਆ ਅੱਜ ਤੋਂ ਕਿੰਨੇ ਸਾਲ ਪਹਿਲਾਂ ਜੀ?
ਚਾਰ ਪੰਜ ਸਾਲ ਦੀ ਗੱਲ ਆ।
ਚਾਰ ਪੰਜ ਸਾਲ ਪਹਿਲਾਂ, ਮਤਲਬ ਉਹਦੇ ਮਾਣ ਦੇ ਵਜੋਂ ਦਿੱਤਾ ਗਿਆ ਵੀ ਆਹ ਚੀਜ਼ ਤੁਸੀਂ ਵਿਲੱਖਣ ਚੀਜ਼ ਇੱਕ ਸਾਂਭੀ ਆ। ਸੋ ਇਹ ਜਿਹੜੀਆਂ
ਕਪਲਾ ਸਾਹੀਵਾਲ ਗਾਂ ਬਹੁਤ ਘੱਟ ਮਿਲਦੀ, ਕਪਲਾ ਔਰ ਸਾਹੀਵਾਲ ਗਾਂ ਕਾਲੇ ਰੰਗ 'ਚ ਬਹੁਤ ਘੱਟ ਮਿਲਦੀ।
ਇਹ ਸਾਹੀਵਾਲ ਆ ਜੀ?
ਹਾਂਜੀ, ਪੂਰੀ ਪਿਓਰ ਸ਼ਰਮ।
ਅੱਛਾ ਜੀ, ਪਿਓਰ ਸਾਹੀਵਾਲ ਗਾਂ ਆ ਜੀ। ਤੇ
ਉਹ ਧੁੰਨ ਕਿੰਨਾ ਵੱਡਾ, ਥਣ ਕਿੰਨਾ ਗੁੱਲਾ ਥਣ ਲੱਗੇ ਆ।
ਆ ਆਹ ਦੇਖ ਲਓ ਜੀ, ਆ ਧੁੰਨ ਕਿੱਡਾ ਵੱਡਾ ਆ ਇਹਦਾ।
ਧੁੰਨ ਕਿੰਨਾ ਵੱਡਾ, ਉਹ ਗੁੱਲਾ ਥਣ ਲੱਗਿਆ। ਥਣ ਸਾਹੀਵਾਲ ਲੱਤ- ਹੱਥ ਨਹੀਂ ਲਾਉਣ ਦੀ, ਆਹ ਦੇਖੋ ਲਓ, ਲੱਤ ਮਾਰਦੀ ਇਹ ਗਾਂ ਏਦਾਂ।
ਹਾਂ, ਇਹ ਲੱਤ ਮਾਰਦੀ ਇਹ।
ਸਾਹੀਵਾਲ ਲੱਤ ਮਾਰੂ, ਤਾਂ ਥੱਲੇ ਹੱਥ ਲਾਉਂਗੇ, ਇਹ ਲੱਤ ਨਹੀਂ ਮਾਰੂ ਕਦੀ।
ਅੱਛਾ ਜੀ, ਮਤਲਬ ਜਿਹੜੀ ਕਪਲਾ ਗਾਂ ਹੁੰਦੀ ਆ।
ਕਪਲਾ ਗਾਂ, ਹਾਂਜੀ, ਇੱਕੋ ਰੰਗ, ਇੱਕੋ ਰੰਗ।
ਤੇ ਇੱਕ ਰੰਗ ਆ ਇਹਦਾ ਹਨਾ। ਤੇ ਹੋਰ ਕੀ ਕਹਿਣਾ ਚਾਹੁੰਦੇ ਸਰੋਤਿਆਂ ਨੂੰ?
ਅਰੇ ਚਲੋ, ਏਦਾਂ ਚੀਜ਼ ਮਿਲਦੀ, ਸਾਂਭ ਕੇ ਸੰਭਾਲ ਰੱਖੋ, ਵਿਰਸਾ ਹੈ ਆਪਣਾ।
ਹਾਂਜੀ, ਮਤਲਬ ਚਲੋ ਭਾਵੇਂ ਆਪਾਂ ਸਿੱਖ ਧਰਮ ਵਿੱਚ ਆ, ਪਰ ਫੇਰ ਵੀ ਕਿਸੇ ਵੀ ਧਰਮ ਦੇ ਵਿੱਚ ਆਪਾਂ ਚੰਗਾ ਨਹੀਂ ਕਹਿ ਸਕਦੇ ਤੇ ਮਾੜਾ ਵੀ ਨਹੀਂ ਕਹਿਣਾ ਚਾਹੀਦਾ ਹਨਾ।
ਹਾਂਜੀ ਹਾਂਜੀ, ਹਾਂ। ਮਾੜਾ ਨਾ ਕਹੋ, ਹਾਂਜੀ, ਬਸ ਮਾਨਤਾ ਕਰੋ, ਮਾਨਤਾ ਕਰੋ, ਮਾਨਤਾ।
ਉਹਨਾਂ ਦੀ ਮਾਨਤਾ ਆ, ਚਲੋ ਉਹ ਉਹਨਾਂ ਦੇ ਜੋ ਵੀ ਸਿਸਟਮ ਆ ਨਾ ਉਹ ਚੱਲਣ ਡਏ ਆ।
ਹਾਂਜੀ,
ਤੇ ਸੋ ਦੋਸਤੋ, ਇੰਨੀਆਂ ਕੁ ਬੇਨਤੀਆਂ ਕਰੋ ਪ੍ਰਵਾਨ। ਮੈਂ ਤੁਹਾਡਾ ਆਪਣਾ Monty Mann, ਕੈਮਰਾਮੈਨ ਦੀਪਾ ਦੇ ਨਾਲ ਤੁਹਾਡਾ ਕਰਦੇ ਆ।
ਵਾਹਿਗੁਰੂ
ਧੰਨਵਾਦ ਜੀ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।